ਛੱਡ ਸਿਆਣਪ ਫੋਕੀ ਤੇ ਨਾ ਕਰ ਤਕੀਦਾਂ ਹੋਰਾਂ ਨੂੰ, ਦੇ ਦਲੀਲਾਂ ਆਪਾ ਵਰਜ ਤੇ ਥੰਮ ਮਨ ਆਪਣੇ ਦੀਆਂ ਡੋਰਾਂ ਨੂੰ। ਵਾਫਰ ਦੌੜ ਨਾ ਦੌੜ ਖਿਆਲੀਂ, ਅਮਨ ਸਮਝ ਵਿਵੇਕੀ ਤੋਰਾਂ ਨੂੰ। ਅਕਲੋਂ ਅਕਾਲ ਨਾਲ ਜੋੜ ਰਾਬਤਾ, ਮੁੜ ਨਿਜ ਘਰ ਦਿਆਂ ਮੋੜਾਂ ਨੂੰ, ਮੁੜ ਨਿਜ ਘਰ ਦਿਆਂ ਮੋੜਾਂ ਨੂੰ। Tu Sat Akhand Jot ਚੈਨਲ ਤੇ ਪ੍ਰੋਗਰਾਮ ਸੁਘੜ ਵਿਚਾਰ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੇ ਇਸ ਪ੍ਰੋਗਰਾਮ ਸੁਘੜ ਵਿਚਾਰ ਵਿੱਚ ਮੇਰਾ ਸੁਘੜ ਵਿਚਾਰ ਹੈ ਵਿਸਥਾਰ ਆਪੋ ਆਪਣਾ। ਅਕਸਰ ਗੱਲਾਂ ਦਾ ਮਤਲਬ, ਗੱਲਾਂ ਦਾ ਵਿਸਥਾਰ ਇਨਸਾਨ ਆਪਣੇ ਤਰੀਕੇ ਨਾਲ ਕਰਦਾ ਹੈ। ਜਿਵੇਂ ਉਹਦਾ ਮਨ ਕਰਦਾ ਹੈ, ਉਹ ਕਿਸੇ ਦੀ ਕਹੀ ਗੱਲ ਨੂੰ ਉਸੇ ਹੀ ਤਰੀਕੇ ਨਾਲ ਸਮਝਦਾ ਹੈ। ਜਿਵੇਂ ਇੱਕ ਵਾਰ ਇੱਕ ਮਹਾਤਮਾ ਜੀ ਪ੍ਰਵਚਨ ਕਰ ਰਹੇ ਸਨ। ਆਪਣਾ ਪ੍ਰਵਚਨ ਖਤਮ ਹੁੰਦਿਆਂ ਹੀ ਉਹਨਾਂ ਨੇ ਅਖੀਰ ਤੇ ਉੱਥੇ ਬੈਠੇ ਸਾਰੇ ਹੀ ਲੋਕਾਂ ਨੂੰ ਸੰਬੋਧਿਤ ਕਰਕੇ ਕਿਹਾ ਕਿ ਜਾਗੋ, ਵਕਤ ਹੱਥੋਂ ਲੰਘਦਾ ਜਾ ਰਿਹਾ। ਇੰਨੇ ਪ੍ਰਵਚਨ ਕਰ ਮਹਾਤਮਾ ਜੀ ਆਪਣੇ ਸਥਾਨ ਤੋਂ ਉੱਠ ਕੇ ਆਪਣੇ ਇੱਕ ਸ਼ਿਸ਼ ਨਾਲ ਇੱਕ ਪਾਸੇ ਹੋ ਕੇ ਖੜ੍ਹੇ ਹੋ ਗਏ। ਪ੍ਰਵਚਨ ਸੁਣਨ ਆਏ ਲੋਕ ਵਾਰੋ-ਵਾਰੀ ਉੱਠ ਕੇ ਜਾਣ ਤੋਂ ਪਹਿਲਾਂ ਮਹਾਤਮਾ ਜੀ ਨੂੰ ਮਿਲ ਰਹੇ ਸੀ। ਇਸ ਮਿਲਣੀ ਦਰਮਿਆਨ ਇੱਕ ਨ੍ਰਿਤਕਰਤਾ ਇਸਤਰੀ ਮਹਾਤਮਾ ਜੀ ਕੋਲ ਆਈ ਤੇ ਆ ਕੇ ਉਹਨਾਂ ਨੂੰ ਕਹਿਣ ਲੱਗੀ ਕਿ ਮੇਰਾ ਅੱਜ ਇੱਕ ਪਿੰਡ ਵਿੱਚ ਕਾਰਜਕ੍ਰਮ ਹੈ। ਮੈਂ ਇੱਥੇ ਬੈਠੀ-ਬੈਠੀ ਉਸ ਸਭ ਬਾਰੇ ਭੁੱਲ ਗਈ ਸੀ। ਤੁਸੀਂ ਜਦੋਂ ਕਿਹਾ ਕਿ ਜਾਗੋ, ਵਕਤ ਹੱਥੋਂ ਨਿਕਲਦਾ ਜਾ ਰਿਹਾ ਹੈ, ਤਾਂ ਫਿਰ ਮੈਨੂੰ ਯਾਦ ਆਇਆ ਕਿ ਮੇਰਾ ਅੱਜ ਕਾਰਜਕ੍ਰਮ ਹੈ, ਇਸ ਲਈ ਮੈਂ ਹੁਣ ਜਲਦੀ-ਜਲਦੀ ਨਿਕਲ ਰਹੀ ਹਾਂ। ਇਸ ਤੋਂ ਬਾਅਦ ਇੱਕ ਡਾਕੂ ਮਹਾਤਮਾ ਜੀ ਕੋਲ ਆਇਆ। ਉਸਨੇ ਵੀ ਮਹਾਤਮਾ ਜੀ ਅੱਗੇ ਬੇਝਿਜਕ ਆਪਣੀ ਕਿਸੇ ਯੋਜਨਾ ਦਾ ਹਵਾਲਾ ਦੇ ਕਿਹਾ ਕਿ ਮੈਂ ਡਾਕੂ ਹਾਂ, ਅੱਜ ਮੇਰੀ ਡਾਕਾ ਮਾਰਨ ਦੀ ਤਿਆਰੀ ਹੈ, ਪਰ ਮੈਂ ਭੁੱਲ ਗਿਆ ਸੀ। ਹੁਣ ਤੁਹਾਡੀ ਗੱਲ ਸੁਣ ਕੇ ਯਾਦ ਆਇਆ ਕਿ ਵਕਤ ਹੱਥੋਂ ਲੰਘਦਾ ਜਾ ਰਿਹਾ ਹੈ, ਇਸ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸ ਤੋਂ ਬਾਅਦ ਕਈ ਜਨ ਆਪਣੀਆਂ ਕਈ ਗੱਲਾਂ ਲੈ ਕੇ ਮਹਾਤਮਾ ਜੀ ਕੋਲ ਆਏ ਤੇ ਆਪਣੇ ਹਿਸਾਬ ਨਾਲ ਆਪਣੀ ਅਹਿਮੀਅਤ ਦਰਸਾ ਕੇ ਚਲੇ ਗਏ। ਹੁਣ ਹੌਲੀ-ਹੌਲੀ ਤੁਰ ਕੇ ਇੱਕ ਬਜ਼ੁਰਗ ਵਿਅਕਤੀ ਮਹਾਤਮਾ ਜੀ ਕੋਲ ਆਏ ਤੇ ਆ ਕੇ ਮਹਾਤਮਾ ਜੀ ਨੂੰ ਕਹਿਣ ਲੱਗੇ ਕਿ ਮੈਂ ਉਮਰ ਭਰ ਦੁਨੀਆਦਾਰੀ ਦੀਆਂ ਚੀਜ਼ਾਂ ਪਿੱਛੇ ਭੱਜਦਾ ਰਿਹਾ ਹਾਂ, ਹੁਣ ਅਖੀਰੀ ਵੇਲਾ ਨਜ਼ਦੀਕ ਆਉਂਦਾ ਜਾ ਰਿਹਾ ਹੈ। ਤੁਹਾਡੇ ਪ੍ਰਵਚਨ ਸੁਣ ਕੇ ਅੱਜ ਮੈਨੂੰ ਸੱਚੀ ਲੱਗਾ ਕਿ ਵਕਤ ਹੱਥੋਂ ਨਿਕਲਦਾ ਜਾ ਰਿਹਾ, ਇਸ ਲਈ ਹੁਣ ਜਿੰਨਾ ਵੀ ਵਕਤ ਮੇਰੇ ਕੋਲ ਬਚਿਆ ਹੈ, ਮੈਨੂੰ ਇਸ ਨੂੰ ਅਜਾਈਂ ਬਤੀਤ ਨਹੀਂ ਕਰਨਾ ਚਾਹੀਦਾ। ਉਹ ਬਜ਼ੁਰਗ ਮਹਾਤਮਾ ਜੀ ਨੂੰ ਕਹਿੰਦੇ ਕਿ ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਇਹਨਾਂ ਸਾਰੀਆਂ ਗੱਲਾਂ ਨੂੰ ਕੋਲ ਖਲੋ ਕੇ ਵੇਖ ਰਹੇ ਸ਼ਿਸ਼ ਨੇ ਅਖੀਰ ਤੇ ਮਹਾਤਮਾ ਜੀ ਨੂੰ ਸਵਾਲ ਕੀਤਾ ਕਿ ਮਹਾਤਮਾ ਜੀ, ਇਹ ਸਾਰੇ ਲੋਕ ਇਸ ਤਰ੍ਹਾਂ ਕਿਉਂ ਬੋਲ ਰਹੇ ਹਨ? ਇਹ ਇੱਕ ਹੀ ਪ੍ਰਵਚਨ ਨਾਲ ਅਲੱਗ-ਅਲੱਗ ਗੱਲਾਂ ਨੂੰ ਕਿਉਂ ਜੋੜ ਰਹੇ ਹਨ? ਤਾਂ ਮਹਾਤਮਾ ਜੀ ਕਹਿੰਦੇ ਕਿ ਜਿਹੜਾ ਜਿਸ ਜਿੰਨੀ ਸਤ੍ਹਾ ਤੇ ਖਲੋਤਾ ਹੁੰਦਾ ਹੈ, ਜਿਹਦਾ ਧਿਆਨ ਜਿੱਥੇ ਲੱਗਾ ਹੁੰਦਾ ਹੈ, ਉਹ ਹਰ ਇੱਕ ਗੱਲ ਨੂੰ ਉਸੇ ਹੀ ਤਰੀਕੇ ਨਾਲ ਸਮਝਦਾ ਹੈ। ਇਹ ਗੱਲ ਸਿਰਫ ਕਹਾਣੀ ਵਿੱਚ ਵਾਕੀ ਗਈ ਗੱਲ ਦੀ ਨਹੀਂ ਹੈ, ਇਹ ਸਾਡੀ ਵੀ ਹਕੀਕਤ ਹੈ। ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਕਿਸੇ ਦੀ ਸਮਝਾਈ ਗੱਲ ਨੂੰ ਓਨਾ ਹੀ ਸਮਝਦੇ ਹਾਂ ਤੇ ਜਾਣਦੇ ਹਾਂ, ਜਿੰਨੀ ਸਾਡੇ ਕੋਲ ਸਮਝ ਸ਼ਕਤੀ ਹੁੰਦੀ ਹੈ ਜਾਂ ਜੋ ਸਾਡਾ ਸਮਝ ਦਾ ਤਲ ਹੁੰਦਾ ਹੈ। ਇਸ ਲਈ ਕੋਸ਼ਿਸ਼ ਖੁਦ ਦੀ ਸਮਝ ਦਾ ਤਲ ਉੱਚਾ ਕਰਨ ਦੀ ਕਰੀਏ, ਕਿਉਂਕਿ ਸਾਡੀ ਗਰੋਥ, ਸਾਡਾ ਵਿਕਾਸ ਸਾਡੀ ਸਮਝ ਦੀ ਉਚਾਈ ਤੇ ਹੁੰਦਾ।
ਹੁਣ ਮਹਾਤਮਾ ਜੀ ਨੇ ਸਾਰਿਆਂ ਲਈ ਇੱਕ ਹੀ ਪ੍ਰਵਚਨ ਕੀਤਾ ਕਿ ਜਾਗੋ, ਵਕਤ ਹੱਥੋਂ ਨਿਕਲਦਾ ਜਾ ਰਿਹਾ। ਪਰ ਉੱਥੇ ਬੈਠੇ ਸਾਰੇ ਹੀ ਲੋਕਾਂ ਨੇ ਉਸ ਨੂੰ ਲਿਆ ਅਲੱਗ ਤਰੀਕੇ ਨਾਲ, ਕਿਉਂਕਿ ਹਰ ਇੱਕ ਦੀ ਸਮਝ ਨੇ ਉਸ ਨੂੰ ਇੱਕ ਅਲੱਗ ਵਿਸਥਾਰ ਦਿੱਤਾ। ਸੋ ਅਖੀਰ ਹਰ ਇੱਕ ਇਨਸਾਨ ਦਾ ਜੀਵਨ, ਹਰ ਇੱਕ ਇਨਸਾਨ ਦਾ ਕਰਮ, ਹਰ ਇੱਕ ਇਨਸਾਨ ਦਾ ਵਿਹਾਰ ਉਸ ਦੀ ਨਿੱਜ ਦੀ ਸਮਝ ਦੇ ਵਿਸਥਾਰ ਤੇ ਖਲੋਤਾ ਹੁੰਦਾ ਹੈ ਕਿ ਉਸ ਨੂੰ ਕਿਹੜੀ ਦਿਸ਼ਾ ਦੇਣੀ ਹੈ। ਇਸ ਲਈ ਖੁਦ ਦੇ ਕਰਮ ਨੂੰ, ਸੁਭਾਵ ਨੂੰ, ਭਾਵ ਕਿ ਜੀਵਨ ਨੂੰ ਸਹੀ ਦਿਸ਼ਾ ਦੇਣ ਲਈ ਆਪਣੀ ਸਮਝ ਦੇ ਵਿਸਥਾਰ ਤੇ ਹੀ ਗੌਰ ਕਰੀਏ। ਸਤਿ ਸ੍ਰੀ ਅਕਾਲ।